Azz News24 ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਰ। ਇਸ ਵੇਲੇ ਮੌਜੂਦ ਹਾਂ ਹਲਕਾ ਜਲਾਲਾਬਾਦ ਦੇ ਅਧੀਨ ਆਉਂਦੇ ਪਿੰਡ ਲਮੋਚੜ ਕਲਾਂ ਵਿਖੇ। ਦੱਸ ਦਈਏ ਕਿ ਅੱਜ ਇੱਥੇ ਖੇਤਾਂ ਦੇ ਵਿੱਚ ਜਦ ਬਿਜਲੀ ਵਿਭਾਗ ਦੇ ਕੁਝ ਅਧਿਕਾਰੀ ਟਰਾਂਸਫਾਰਮ ਤੇ ਲੋਡ ਚੈੱਕ ਕਰਨ ਦੇ ਲਈ ਪਹੁੰਚੇ, ਚੈਕਿੰਗ ਜਿਹੜੀ ਰੂਟੀਨ ਦੀ ਚੈਕਿੰਗ ਹੈ ਬਿਜਲੀ ਵਿਭਾਗ ਦੀ, ਤਾਂ ਜਦ ਉਹਦੇ ਤਹਿਤ ਅੱਜ ਇੱਥੇ ਪਹੁੰਚੇ ਤਾਂ ਇੱਕ ਕਮਰਾ ਸੀਗਾ ਜਿਸ ਦੇ ਵਿੱਚੋਂ ਕਿਸੇ ਮਸ਼ੀਨਰੀ ਦੀਆਂ ਆਵਾਜ਼ਾਂ ਆ ਰਹੀਆਂ ਸੀ। ਤਾਂ ਜਦ ਲੋਡ ਚੈੱਕ ਕਰਨ ਦੇ ਲਈ ਦੇਖਿਆ ਗਿਆ ਤਾਂ ਅੰਦਰ ਜਿੰਦਰਾ ਜਿਹੜਾ ਉਹ ਲੱਗਿਆ ਹੋਇਆ ਸੀ ਕਮਰੇ ਦੇ ਗੇਟ ਨੂੰ। ਤਾਂ ਜਦ ਇਸ ਜ਼ਮੀਨ ਦੇ ਮਾਲਕ, ਜਿਨ੍ਹਾਂ ਦੇ ਵੱਲੋਂ ਇਹ ਸਾਰਾ ਸਿਸਟਮ ਇੱਥੇ ਤਿਆਰ ਕੀਤਾ ਗਿਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਘਰ ਦੇ ਵਿੱਚ ਮੌਜੂਦ ਨਹੀਂ ਹੈਗੇ, ਪਰ ਠੋਸ ਗੱਲਬਾਤ ਉਹਨਾਂ ਦੇ ਵੱਲੋਂ ਕੋਈ ਵੀ ਜਿਹੜੀ ਉਹ ਬਿਜਲੀ ਵਿਭਾਗ ਦੇ ਨਾਲ ਨਹੀਂ ਕੀਤੀ ਗਈ। ਤਾਂ ਉਸ ਤੋਂ ਬਾਅਦ ਵਿੱਚ ਮੀਡੀਆ ਵੀ ਇੱਥੇ ਪਹੁੰਚਿਆ, ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, BSF ਦੇ ਕੁਝ ਆਲਾ ਅਧਿਕਾਰੀ ਵੀ ਇੱਥੇ ਪਹੁੰਚੇ ਨੇ, ਪਿੰਡ ਵਾਸੀ ਵੀ, ਸਰਪੰਚ ਪਿੰਡ ਦੇ ਉਹ ਵੀ ਸਾਰੇ ਇੱਥੇ ਪਹੁੰਚੇ ਨੇ। ਸ਼ੱਕੀ ਹਾਲਾਤਾਂ ਦੇ ਵਿੱਚ ਕੋਈ ਅੰਦਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਸ਼ੀਨਰੀ ਹੈ, ਅਜੇ ਤੱਕ ਉਹਦੀ ਜਿਹੜੀ ਪੁਸ਼ਟੀ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ ਕਿ ਕਿਹੜੇ ਤਰੀਕੇ ਦੇ ਨਾਲ ਕਿਹੜੀ ਮਸ਼ੀਨ ਚਲਾਈ ਜਾ ਰਹੀ ਸੀ ਤੇ ਕੀ ਇਸ ਮਸ਼ੀਨ ਦੇ ਜ਼ਰੀਏ ਜਿਹੜਾ ਕੰਮ ਲਿਆ ਜਾਂਦਾ ਸੀ। ਪਰ ਬਿਜਲੀ ਵਿਭਾਗ ਦਾ ਕਹਿਣਾ ਹੈ ਕਿ ਜਿਹੜੀ ਬਿਜਲੀ ਦੀ ਚੋਰੀ ਹੈ ਉਹ ਵੱਡੀ ਮਾਤਰਾ ਦੇ ਵਿੱਚ ਇੱਥੇ ਕੀਤੀ ਜਾਂਦੀ ਸੀ। ਬਾਕੀ ਦੀ ਗੱਲਬਾਤ ਆਪਾਂ ਪੁਲਿਸ ਅਧਿਕਾਰੀਆਂ ਤੋਂ ਪ੍ਰਾਪਤ ਕਰਦੇ ਹਾਂ ਤੇ ਜਾਂ ਬਿਜਲੀ ਦੇ ਅਧਿਕਾਰੀਆਂ ਤੋਂ।
ਸਾਹਿਬ, ਲਮੋਚੜ ਕਲਾਂ ਪਿੰਡ ਦੇ ਵਿੱਚ ਮੌਜੂਦ ਹੈਗੇ ਆ। ਖੇਤ ਦੇ ਵਿੱਚ ਜਿੱਥੇ ਖੱਡ ਜਿਹੇ ਦੇ ਵਿੱਚ ਇੱਕ ਕਮਰਾ ਬਣਿਆ ਸੀ, ਜਿਹਦੇ ਇੱਕ ਮਸ਼ੀਨਰੀ ਸੀ, ਜਦੋਂ ਉਹਨੂੰ ਚੈੱਕ ਕੀਤਾ ਗਿਆ ਤਾਂ ਤੁਸੀਂ ਮੌਕੇ ਤੇ ਸੀ, ਕੀ ਨਿਕਲਿਆ, ਕੀ ਉਹ ਮਸ਼ੀਨਰੀ ਹੈ ਕੀ?
ਅਸੀਂ ਸਰ SDO ਸਾਹਿਬ ਦੀ ਕੰਪਲੇਂਟ ਤੇ ਅਸੀਂ ਹਾਜ਼ਰ ਆਏ ਇੱਥੇ ਸਰ, ਤੇ ਮੌਕੇ ਤੇ BSF ਵਾਲੇ ਵੀ ਆਏ ਆ। ਉਹਨਾਂ ਨੇ ਕੋਈ ਅੰਦਰ ਚੈੱਕ ਕੀਤਾ ਤੇ ਕੋਈ ਵੀ ਇਤਰਾਜ਼ਯੋਗ ਵਸਤੂ ਨਹੀਂ ਪਾਈ ਗਈ।
ਜੀ।
ਉਹ ਹੈ ਕੀ ਜਿਹੜੀ ਮਸ਼ੀਨਰੀ
ਤੇ
ਜਿਹੜੀ ਅੰਦਰ
ਚੱਲੀ ਜਾਂਦੀ ਹੈ?
ਇਹ ਵਾਚਨ ਤੇ ਫਿਲਹਾਲ ਇਹ ਪਾਇਆ ਗਿਆ ਕਿ ਅੰਦਰ ਕ੍ਰਿਪਟੋ ਮਾਈਨਿੰਗ ਦਾ ਪ੍ਰੋਸੈਸ ਚੱਲ ਰਿਹਾ ਹੈ ਕਿ
ਮਸ਼ੀਨਾਂ ਸੀ ਜੀ,
ਕ੍ਰਿਪਟੋ ਮਾਈਨਿੰਗ ਜੀ, ਉਹ ਲੀਗਲ ਹੈ ਜੀ?
ਕ੍ਰਿਪਟੋ ਮਾਈਨਿੰਗ। ਕ੍ਰਿਪਟੋ ਮਾਈਨਿੰਗ ਫਿਲਹਾਲ ਅਸੀਂ ਦੇਖ ਰਹੇ ਹਾਂ ਉਹਦੇ ਤੇ। ਫਿਲਹਾਲ ਤੋਂ ਮਤਲਬ ਡਿਪਟੀ ਸਾਹਿਬ ਨਾਲ ਗੱਲ ਕਰਕੇ ਤੇ ਅਸੀਂ ਇਹੀ ਦੇਖਿਆ ਕਿ ਮਤਲਬ ਹਾਂ ਇਹ ਕਰ ਸਕਦੇ ਵੈਸੇ।
ਇਹ ਲੀਗਲ ਹੈ?
ਇਹ ਜਿਨ੍ਹਾਂ ਦੇ ਵੱਲੋਂ ਲਗਾਈ ਗਈ ਹੈ ਉਹਨਾਂ ਦੇ ਨਾਲ ਕੋਈ ਸੰਪਰਕ ਕੀਤਾ ਤੁਸੀਂ?
ਇੱਕ ਮਿੰਟ,
ਹਾਂਜੀ, ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨਾਲ ਇੱਕ ਵਾਰ ਕਾਲ ਤੇ ਗੱਲ ਹੋਈ, ਬਟ ਉਸ ਤੋਂ ਬਾਅਦ ਉਹ ਕਹਿੰਦੇ ਵੀ ਅਸੀਂ ਘਰ 'ਚ ਮੌਜੂਦ ਨਹੀਂ ਆ।
ਹੂੰ ਹੂੰ
ਘਰ ਵਿੱਚ ਵੀ ਚੈੱਕ ਕੀਤਾ ਗਿਆ ਤੇ ਉਹ ਘਰ ਵਿੱਚ ਨਹੀਂ ਪਾਏ ਗਏ।
ਹੂੰ ਕੀ ਲੱਗਦਾ ਕੋਈ ਲਾਇਸੈਂਸ ਇਹਦਾ ਲਿਆ ਹੋਇਆ ਸੀ ਜਿਹੜੀ ਮਸ਼ੀਨ ਇਹ ਖੇਤਾਂ ਦੇ ਵਿੱਚ ਲਗਾ?
ਨਹੀਂ, ਲਾਇਸੈਂਸ ਤਾਂ ਨਹੀਂ ਲਿਆ ਗਿਆ ਹੋਊਗਾ ਜੀ, ਉਹ ਜਾਂਚ ਦਾ ਵਿਸ਼ਾ ਜੇ ਕਰਕੇ ਫਿਰ ਦੱਸਾਂਗੇ।
ਹੂੰ
ਨਹੀਂ ਸਰ, ਜਿਹੜੀ ਜੀ ਇਹ ਕ੍ਰਿਪਟੋ ਮਾਈਨਿੰਗ ਜਾਂ ਜੋ ਵੀ ਹੈ, ਇਹ ਲੀਗਲ ਹੈ ਇੰਡੀਆ ਦੇ ਵਿੱਚ, ਜੇ ਖਾਸ ਕਰਕੇ ਪੰਜਾਬ ਦੇ ਵਿੱਚ ਆਪਾਂ ਮੌਜੂਦ ਆ ਵਾਸੀ ਆ ਸਾਰੇ, ਕੀ ਇਹ ਲੀਗਲ ਹੈ?
ਨਹੀਂ, ਇਹ ਫਿਲਹਾਲ ਤਾਂ ਸਰ ਇਹ ਲੀਗਲੀ ਕਹਿ ਸਕਦੇ ਹਾਂ ਕਿਉਂਕਿ ਮਤਲਬ ਸਰਚ ਵਗੈਰਾ ਕਰਨ ਤੇ ਤਾਂ ਇਹੀ ਪਾਇਆ ਗਿਆ ਕਿ ਲੀਗਲ ਹੀ ਹੈ। ਬਾਕੀ ਸਰ ਇਹ ਜਾਂਚ ਦਾ ਵਿਸ਼ਾ ਸੀ, ਫਿਰ ਵੀ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਤੇ ਕਨਫਰਮ ਕਰਦਾ।
ਸਰ, ਬਾਰਡਰ ਲਾਈਨ ਵੀ ਇੱਥੋਂ ਨੇੜੇ ਆ, ਕੀ ਲੱਗਦਾ ਤੁਹਾਨੂੰ?
ਨਹੀਂ ਸਰ, ਉੱਦਾਂ ਬੀਐਸਐਫ ਤੋਂ ਆ ਕੇ ਉਹ ਇਤਰਾਜ਼ਯੋਗ ਵਸਤੂ ਕੋਈ ਹੁੰਦੀ ਤਾਂ ਉਹ ਕਰ ਜਾਂਦੇ। ਬਿਲਕੁਲ ਪੂਰੀ ਚੈੱਕ ਕਰਕੇ ਗਏ ਆ ਇੱਥੇ ਜੀ, ਉੱਦਾਂ ਦੀ ਕੋਈ ਗੱਲਬਾਤ ਨਹੀਂ ਹੈ ਜੀ।
ਜੀ।
ਹਾਂਜੀ।
ਠੀਕ। ਕਿੰਨੇ ਵਜੇ ਇੱਥੇ ਪਹੁੰਚੇ ਤੇ ਹੈ ਕੀ ਸੀ ਸਾਰਾ?
ਅਸੀਂ ਇੱਥੇ 1:30 ਵਜੇ ਪਹੁੰਚੇ ਹਾਂ ਦੁਪਹਿਰ ਦੇ। ਅਸੀਂ ਆਪਣੀ ਰੈਗੂਲਰ ਚੈਕਿੰਗ ਕਰ ਰਹੇ ਸੀ ਸਿੰਗਲ ਫੇਜ਼ ਟਰਾਂਸਫਾਰਮਰ ਦੀ।
ਜੀ।
ਉਹਦੇ ਵਿੱਚ ਸਾਨੂੰ ਇੱਥੇ ਮੀਟਰ ਤੇ ਆ ਕੇ ਪਤਾ ਲੱਗਿਆ ਕਿ ਮੀਟਰ 'ਚ ਕਰੰਟ ਨਹੀਂ ਸ਼ੋ ਹੋ ਰਿਹਾ, ਤੇ ਅਸੀਂ ਆਪਣੇ ਕਲੈਂਪ ਮੀਟਰ ਤੋਂ ਚੈੱਕ ਕੀਤਾ ਤੇ ਕਲੈਂਪ ਮੀਟਰ 'ਚ 32, 30, 32 ਐਂਪੀਅਰ ਸ਼ੋ ਕਰ ਰਿਹਾ ਸੀ।
ਜੀ।
ਫਿਰ ਅਸੀਂ ਚੈੱਕ ਕੀਤਾ ਕਿ ਇੰਨਾ ਕਰੰਟ ਕਿਉਂ ਆ ਰਿਹਾ ਹੈ।
ਜੀ।
ਫਿਰ ਅਸੀਂ ਜਦੋਂ ਆਏ, ਪ੍ਰੀਮਾਈਸੀ ਜਿਹੜੀ ਹੈਗੀ ਆ ਬੰਦ ਪਈ ਸੀ।
ਜੀ।
ਉਸ ਤੋਂ ਬਾਅਦ ਅਸੀਂ ਚੈੱਕ ਕੀਤਾ ਕਿ ਪਿੱਛੇ ਕੋਈ ਸਾਊਂਡ ਆ ਰਹੀ ਹੈ, ਮੋਟਰ ਮਸ਼ੀਨਰੀ ਚੱਲ ਰਹੀ ਹੈ ਕੁਝ। ਉਸ ਤੋਂ ਬਾਅਦ ਸ਼ੱਕ ਹੋਇਆ ਕਿ ਇੱਥੇ ਕੁਝ ਤਾਂ ਚੱਲ ਰਿਹਾ ਹੈ ਜਿਹਦਾ ਸਾਨੂੰ ਪਤਾ ਨਹੀਂ ਹੈ।
ਜੀ। ਜੀ।
ਠੀਕ ਹੈ, ਉਸ ਤੋਂ ਬਾਅਦ ਫਿਰ ਅਸੀਂ
ਪਰਿਵਾਰ ਨਾਲ ਨਹੀਂ ਤੁਸੀਂ ਸੰਪਰਕ ਕੀਤਾ? ਪਰਿਵਾਰ ਨਾਲ ਜਿਨ੍ਹਾਂ ਦਾ ਸੀ?
ਪਰਿਵਾਰ ਨਾਲ ਕੀਤਾ ਸੀ ਸੰਪਰਕ, ਉਹਨਾਂ ਨੇ ਆਉਣ ਤੋਂ ਮਨਾ ਕਰਤਾ।
ਜਿਨ੍ਹਾਂ ਦੇ ਖੇਤ ਦੇ ਵਿੱਚ ਅੱਛਾ।
ਕੀ ਕਹਿੰਦੇ ਕੀ ਉਹ?
ਠੀਕ ਹੈ, ਉਹ ਕਹਿੰਦੇ ਕਿ ਅਸੀਂ ਇੱਥੇ ਹੈਗੇ ਨਹੀਂ।
ਹੂੰ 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 ਹੂੰ
ਠੀਕ ਹੈ, ਉਹ ਕਹਿੰਦੇ ਕਿ ਅਸੀਂ ਫਾਜ਼ਿਲਕਾ ਹੈਗੇ, ਤਰਨ ਤਾਰਨ ਹੈਗੇ। ਉਸ ਤੋਂ ਬਾਅਦ ਆਏ ਨਹੀਂ। ਅਸੀਂ ਸਰਪੰਚ ਸਾਹਿਬ ਨੂੰ ਸੱਦਿਆ, ਜਿਹੜੇ ਆਪਣੇ ਲਮੋਚੜ ਦੇ ਸਰਪੰਚ ਹੈਗੇ, ਉਹਨਾਂ ਨਾਲ ਗੱਲਬਾਤ ਕੀਤੀ।
ਹੂੰ ਹੂੰ
ਉਹ ਕਹਿੰਦੇ ਕਿ ਆਪਾਂ ਉਹਨਾਂ ਦੇ ਘਰ ਜਾ ਸਕਦੇ ਹਾਂ, ਜੇ ਉਹ ਘਰ ਮਿਲਣਗੇ ਤਾਂ।
ਹੂੰ
ਫਿਰ
ਹੂੰ।
ਮਤਲਬ ਤੁਹਾਡੇ ਹਿਸਾਬ ਨਾਲ ਇੱਥੇ ਚੋਰੀ ਹੋ ਰਹੀ ਸੀ ਬਿਜਲੀ ਦੀ?
ਹਾਂ, ਬਿਜਲੀ ਦੀ ਚੋਰੀ ਮੈਨੂੰ ਐਵੇਂ ਜਾਪਦਾ ਹੈ, ਲੇਕਿਨ ਹਾਂ ਦੇਖ ਰਹੇ ਹਾਂ ਅਸੀਂ, ਪ੍ਰੂਫ ਲੱਭ ਰਹੇ ਹਾਂ।
ਹੂੰ। ਕਿਹੜੀ ਟੈਕਨੋਲੋਜੀ ਨਾਲ ਚੋਰੀ ਹੋ ਰਹੀ ਸੀ? ਸ਼ੱਕੀ ਹਾਲਾਤਾਂ ਦੇ ਵਿੱਚ ਇੱਥੇ ਕੀ ਚੀਜ਼ ਦੇਖਣ ਨੂੰ
ਅੰਦਰ ਜਦੋਂ ਤੁਸੀਂ
ਇਹਨਾਂ
ਮਿਲੀ ਹੈ?
ਵੇਖਿਆ
ਮੀਟਰ ਬਾਈਪਾਸ ਕੀਤਾ ਹੋਇਆ ਐਵੇਂ ਜਾਪਦਾ ਹੈ।
ਹੂੰ ਹੂੰ।
ਨਹੀਂ, ਅੰਦਰ ਜਦੋਂ ਤੁਸੀਂ ਚੈੱਕ ਕੀਤਾ, ਚੈੱਕ ਜਾ ਕੇ ਕੀ ਚੀਜ਼ਾਂ
ਹਾਂ,
ਅੰਦਰ ਕੀ?
ਕੀ ਸੀ?
ਅੰਦਰ ਦਾ ਇੱਕ ਮਸ਼ੀਨਰੀ ਰੱਖੀ ਹੋਈ ਹੈ, ਉਹ ਤਾਂ ਆਪ ਨੂੰ ਜਿਹੜਾ ਡਿਪਾਰਟਮੈਂਟ ਹੈਗਾ ਕੰਸਰਨ ਡਿਪਾਰਟਮੈਂਟ, ਉਹ ਹੀ ਦੱਸੂਗਾ ਕੀ ਚੀਜ਼ ਹੈਗੀ ਆ।
ਜੀ।
ਹੂੰ
ਬਾਕੀ ਜਿਹੜਾ ਸਰਕਿਟ ਦੇ ਨਾਲ ਹੈ, ਜਿਹੜਾ ਇਲੈਕਟ੍ਰੀਕਲ ਸਰਕਿਟ ਆ, ਉਹ ਅਸੀਂ ਚੈੱਕ ਕਰ ਰਹੇ ਹਾਂ।
ਹੂੰ ਹੂੰ
ਤੇ ਆ ਬਿਜਲੀ ਚੋਰੀ ਦਾ ਤਾਂ ਇੱਕ ਕੇਸ ਹੈ ਕਿਉਂਕਿ ਮੀਟਰ ਬਾਈਪਾਸ ਕੀਤਾ ਹੋਇਆ ਹੈ।
ਜੀ।
ਹੂੰ ਹੂੰ।
ਅਸੀਂ ਇਹਨੂੰ ਦੇਖਾਂਗੇ, ਜਿੰਨਾ ਜੁਰਮਾਨਾ ਬਣਦਾ ਹੈ ਉਹ ਬਣਾਵਾਂਗੇ।
ਜੀ।
ਮਹਿਕਮੇ ਦੇ ਧਿਆਨ ਚ ਲਿਆਤੀ ਗੱਲ ਤੁਸੀਂ?
ਹਾਂਜੀ, ਆਪਾਂ ਜਿਹੜੇ ਸਾਡੇ ਸੀਨੀਅਰ ਹੈਗੇ ਉਹਨਾਂ ਨੂੰ ਆਪਾਂ ਕੰਟੈਕਟ ਕਰ ਦਿੱਤਾ ਗਿਆ ਹੈ।
ਹੂੰ। ਜੀ।
ਜੀ। ਹੋਈ ਆ ਸਵੇਰੇ ਜਦੋਂ ਮਸ਼ੀਨਾਂ ਇੱਥੋਂ ਪੱਟ ਲਗਾਏ ਨੇ?
ਨਾ ਮਸ਼ੀਨਾਂ ਮੈਨੂੰ ਨਹੀਂ ਪਤਾ ਕਿ ਗੱਡੀ ਨਾਂਦੀ ਤੂੰ ਆਈ ਏ ਕਰਮ ਇਹਨਾਂ ਦੀ, ਇਹ ਜਿਹੜੇ ਆਪਣੇ
ਕਿਹਨਾਂ ਦੀ?
ਇਹ ਜਿਨ੍ਹਾਂ ਦੇ ਪ੍ਰੋਜੈਕਟ।
ਮਾਸਟਰ ਨਾਂਦੀ ਗੱਡੀ ਬੈਕ ਹੋਈ ਏ ਤੇ ਮੁੜ ਕੇ ਇਹ ਵਾਪਸ ਨਹੀਂ ਗਏ ਨੇ ਉਹਦੇ।
ਅੱਛਾ, ਮਾਸਟਰਾਂ ਦੀ।
ਅੱਛਾ ਜੀ।
ਅੱਛਾ
ਉਹ ਕੋਈ ਮੁਲਾਜ਼ਮ ਨਹੀਂ, ਕੋਈ ਕੁਛ ਵੀ ਨਹੀਂ ਹੈਗਾ ਸੀ।
ਜੀ।
ਸਰਪੰਚ ਕੋਲ ਚਾਬੀ, ਸਰਪੰਚ ਦਿੱਤੀ ਇਹਨਾਂ ਨੂੰ ਚਾਬੀ ਤੇ ਉਹ ਗਏ ਨੇ, ਪਰ ਕੀ ਰਾਤੀ ਕੀਤਾ ਨੇ, ਸਵੇਰੇ ਕੀ ਨਹੀਂ ਕੀਤਾ ਪਰ ਰੱਬ ਜਾਣ।
ਪੁਲਿਸ ਦੀ ਗੱਡੀ ਹੈ ਸੀ ਇੱਥੇ?
ਪੁਲਿਸ ਦੀ ਗੱਡੀ ਹੈਗੀ ਸੀ ਉਦੋਂ ਇੱਥੇ?
ਨਾ, ਪੁਲਿਸ ਦੀ ਗੱਡੀ ਪਿੱਛੇ ਆਈ, ਉਹ ਉੱਥੇ ਖੜੀ ਰਹੀ।
ਖੜੀ ਰਹੀ ਉੱਥੇ?
ਹਾਂ,
ਕੋਲੋਂ ਲੰਘ ਕੇ ਗਏ ਨੇ?
ਕਿੱਥੇ ਖੜੀ ਰਹੀ?
ਉਹ ਅੱਡੇ ਅੱਡੇ ਕੋਲ ਉਹ ਕਿਤੇ ਗੱਡੀ ਖੜੀ ਨਾ ਉਹ ਤੇ ਸਾਵਾਂ।
ਹਾਂ,
ਬਾਪੂ ਜੀ, ਜਦੋਂ ਪੁਲਿਸ ਦੀ ਗੱਡੀ ਉੱਥੇ ਅੱਡੇ ਕੋਲੇ ਖੜੀ ਸੀ ਤੇ ਜਿਹੜਾ ਪਰਿਵਾਰ ਸੀ ਜਿਨ੍ਹਾਂ ਦੇ ਖੇਤ ਦੇ ਵਿੱਚ ਪ੍ਰੋਜੈਕਟ ਲੱਗਾ, ਕੋਲੋਂ ਲੰਘ ਕੇ ਗਏ ਨੇ?
ਹਾਂ, ਇੱਥੇ ਹੀ ਗਏ ਨੇ ਪਹਿਲਾਂ, ਮੁੜ ਉੱਥੋਂ ਸੁੰਦਰਪੁਰੇ ਕੋਲ ਮੁੜ ਪਿੱਛੇ ਵਾਪਸੀ, ਮੁੜ ਗੱਡੀ ਬੈਕ ਕੀਤੀ ਨੇ, ਮੁੜ ਸਿੱਧੇ ਹੀ ਗਏ ਨੇ ਫਾਜ਼ਿਲਕਾ, ਪਤਾ ਕਿਤੇ ਗਏ ਨੇ ਕਿਤੇ ਨਹੀਂ ਗਏ।
ਹਾਂ।
ਠੀਕ ਹੈ, ਬਸ ਠੀਕ।
ਹੋਰ ਆਪਾਂ ਨੇ ਵੇਖਿਆ ਕਿ ਸ਼ੱਕ ਨੇ।